ਜ਼ਿਮਨੀ ਚੋਣਾਂ ਦਾ ਪਹਿਲਾ ਨਤੀਜਾ ਆਇਆ ਸਾਹਮਣੇ। ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਵਿੱਚੋਂ ਪਹਿਲੀ ਸੀਟ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੇ ਫਰਕ ਨਾਲ ਸੀਟ ਜਿੱਤ ਲਈ ਏ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਸੀ, ਪੰਜਾਬ ਦੀਆਂ ਚਾਰੇ ਦੀ ਚਾਰੇ ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ। ਉਹਦੇ ਵਿੱਚੋਂ ਪਹਿਲੀ ਸੀਟ ਆਮ ਆਦਮੀ ਪਾਰਟੀ ਦੀ ਝੋਲੀ ਪੈ ਗਈ ਏ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਦੁਆਬੇ ਦਾ ਹਲਕਾ Chabbewal, ਜਿੱਥੇ ਕਿ ਡਾਕਟਰ ਰਾਜਕੁਮਾਰ Chabbewal ਕਾਂਗਰਸ ਪਾਰਟੀ ਦੇ ਉਮੀਦਵਾਰ ਦੋ ਵਾਰ ਲਗਾਤਾਰ ਜਿੱਤ ਦਰਜ ਕਰ ਚੁੱਕੇ ਸੀ। ਅਕਾਲੀ ਦਲ ਦੇ ਸੋਹਣ ਸਿੰਘ ਠੰਡਲ ਨੂੰ ਹਰਾਇਆ ਸੀ ਉਹਨਾਂ ਨੇ, 2017 ਦੇ ਵਿੱਚ ਜਿੱਤ ਦਰਜ ਕੀਤੀ ਔਰ 2022 ਵਿੱਚ ਫਿਰ ਡਾਕਟਰ ਰਾਜਕੁਮਾਰ Chabbewal ਵਿਧਾਇਕ ਬਣ ਗਏ, ਜਦੋਂ ਸਾਰੀ ਆਮ ਆਦਮੀ ਪਾਰਟੀ ਦੀ ਹਵਾ ਸੀ। ਸੋ ਲੋਕ ਸਭਾ ਚੋਣਾਂ ਦੇ ਵਿੱਚ ਡਾਕਟਰ ਰਾਜਕੁਮਾਰ Chabbewal ਜਿਹੜੇ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਨੇ, ਕਾਂਗਰਸ ਨੂੰ ਵੱਡਾ ਝਟਕਾ ਦੇ ਕੇ। ਉਸ ਤੋਂ ਬਾਅਦ ਜੋ ਕਾਂਗਰਸ ਪਾਰਟੀ ਨੇ ਡਾਕਟਰ ਰਾਜਕੁਮਾਰ Chabbewal ਦੇ ਮੁਕਾਬਲੇ ਦੇ ਵਿੱਚ ਜ਼ਿਮਨੀ ਚੋਣ ਜਿਹੜਾ ਕਿ ਰਣਜੀਤ ਸਿੰਘ ਨੂੰ ਉਮੀਦਵਾਰ ਬਣਾਇਆ, ਜੋ ਬਸਪਾ ਦਾ ਉਮੀਦਵਾਰ ਸੀ, ਬਸਪਾ ਨੂੰ ਛੱਡ ਕੇ ਉਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਇਆ ਸੀ। ਸੋ ਮੁਕਾਬਲਾ ਕਾਂਗਰਸ ਨੇ ਕਿਤੇ ਨਾ ਕਿਤੇ ਜ਼ਰੂਰ ਦਿੱਤਾ, ਲੇਕਿਨ ਕਾਂਗਰਸ ਪਾਰਟੀ Chabbewal ਸੀਟ ਵੀ ਗਵਾ ਚੁੱਕੀ ਹੈ, ਜੋ ਕਿ ਡਾਕਟਰ ਰਾਜਕੁਮਾਰ Chabbewal ਨੇ ਆਪਣੇ ਪੁੱਤਰ ਨੂੰ ਟਿਕਟ ਦਵਾਈ ਸੀ। ਆਮ ਆਦਮੀ ਪਾਰਟੀ ਨੇ ਇਸ਼ਾਂਤ Chabbewal, ਜਿਨ੍ਹਾਂ ਨੇ ਵੱਡੀ ਜਿੱਤ ਦਰਜ ਕੀਤੀ ਹੈ, 50,000 ਵੋਟ ਦੇ ਫਰਕ ਨਾਲ ਜਿੱਤ ਦਰਜ ਕਰ ਚੁੱਕੇ ਡਾਕਟਰ ਰਾਜਕੁਮਾਰ Chabbewal। ਪਹਿਲਾ ਨਤੀਜਾ ਆ ਗਿਆ, Chabbewal ਹਲਕਾ ਕਾਂਗਰਸ ਪਾਰਟੀ ਦੇ ਹੱਥੋਂ ਖੁੱਸ ਗਿਆ। ਆਮ ਆਦਮੀ ਪਾਰਟੀ ਦਾ ਉਮੀਦਵਾਰ ਡਾਕਟਰ ਇਸ਼ਾਂਤ Chabbewal ਨੇ ਜਿੱਤ ਦਰਜ ਕਰ ਲਈ ਹੈ, ਜੋ ਪਹਿਲਾ ਨਤੀਜਾ ਤੁਹਾਡੇ ਸਾਹਮਣੇ ਆ ਗਿਆ। ਬਾਕੀ ਵੀ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ, ਰੁਝਾਨ ਆਉਣ ਲੱਗ ਗਏ ਨੇ ਚਾਰਾਂ ਜ਼ਿਮਨੀ ਚੋਣਾਂ ਦੇ ਵਿੱਚ। ਇਸ ਤੋਂ ਬਾਅਦ ਗਿੱਦੜਬਾਹਾ ਦਾ ਵੀ ਨਤੀਜਾ ਬਹੁਤ ਜਲਦੀ ਜਿਹੜਾ ਆ ਸਕਦਾ, ਜੋ ਕਿ 81% ਵੋਟ ਪਈ ਸੀ, ਸਭ ਤੋਂ ਰਿਕਾਰਡ ਤੋੜ ਵੋਟ ਹੋਈ ਸੀ ਗਿੱਦੜਬਾਹਾ ਦੇ ਵਿੱਚ, ਉਹ ਵੀ ਆਮ ਆਦਮੀ ਪਾਰਟੀ ਪੂਰੀ ਲੀਡ ਲੈ ਚੁੱਕੀ ਹੈ, ਜੋ ਕਿ ਅੰਮ੍ਰਿਤਾ ਵੜਿੰਗ ਬਹੁਤ ਪਿੱਛੇ ਰਹਿ ਗਏ ਨੇ। ਆਮ ਆਦਮੀ ਪਾਰਟੀ ਨੇ ਜਿਹੜਾ ਕਿ ਗਿੱਦੜਬਾਹਾ ਹਲਕੇ ਤੋਂ ਵੀ ਵੱਡੀ ਲੀਡ ਅੱਗੇ ਲੈ ਗਏ ਨੇ। ਗਿੱਦੜਬਾਹਾ, Chabbewal ਦੇ ਨਾਲ ਨਾਲ ਡੇਰਾ ਬਾਬਾ ਨਾਨਕ ਤੋਂ ਵੀ ਆਮ ਆਦਮੀ ਪਾਰਟੀ ਦੀ ਲੀਡ ਹੋ ਗਈ ਔਰ ਬਰਨਾਲਾ ਦੇ ਵਿੱਚ ਫਸਵਾਂ ਮੁਕਾਬਲਾ ਚੱਲ ਰਿਹਾ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਵਿੱਚ, ਜਿੱਥੇ ਬਰਨਾਲਾ 'ਚ ਆਮ ਆਦਮੀ ਪਾਰਟੀ ਨੂੰ ਵੱਡੀ ਸੱਟ ਲੱਗ ਸਕਦੀ ਹੈ, ਵੱਡਾ ਘਾਟਾ ਪੈ ਸਕਦਾ, ਉੱਥੇ Chabbewal ਔਰ ਗਿੱਦੜਬਾਹਾ ਵਿੱਚ ਆਮ ਆਦਮੀ ਪਾਰਟੀ ਵੱਡੀ ਵੀ ਲੀਡ ਲੈ ਕੇ ਅੱਗੇ ਚੱਲ ਗਏ ਨੇ ਔਰ Chabbewal ਸੀਟ ਤਾਂ ਜਿਹੜੀ ਜਿੱਤ ਚੁੱਕੀ ਹੈ, ਫਾਈਨਲ ਹੋ ਗਈ ਹੈ। Chabbewal ਦੀ ਸੀਟ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਚਲੀ ਗਈ ਹੈ।